ਅੱਜ ਜਿੱਥੇ ਵਿਧਾਇਕ Gurpreet Gogi ਦੇ ਅੱਜ ਅੰਤਿਮ ਅਰਦਾਸ ਵਿੱਚ ਕਈ ਨਾਮਵਰ ਸ਼ਖਸੀਅਤਾਂ ਤੋਂ ਇਲਾਵਾ ਰਾਜਨੀਤਿਕ ਪਾਰਟੀ ਦੇ ਲੀਡਰ ਸ਼ਾਮਲ ਹੋਏ ਹਨ, ਉੱਥੇ ਇਸ ਮੌਕੇ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦੇ ਅੰਤਿਮ ਅਰਦਾਸ ਵਿੱਚ ਪਹੁੰਚੇ ਪੰਜਾਬ ਦੇ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ। ਇਸ ਦੌਰਾਨ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ Gurpreet Gogi ਵੱਲੋਂ ਜੋ ਵੀ ਪ੍ਰੋਜੈਕਟ ਲਿਆਂਦੇ ਗਏ ਸਨ, ਉਹਨਾਂ ਵੱਲੋਂ ਉਹ ਪੂਰੇ ਕਰਵਾਏ ਜਾਣਗੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਮੌਕੇ ਹੋਰ ਕੀ ਗੱਲਬਾਤ ਕਹੀ ਗਈ।
ਹਮੇਸ਼ਾ ਵੱਡੀ ਭੈਣ ਦੇ ਨਾਲ ਅਸੀਂ ਖੜ੍ਹੇ ਹਾਂ। ਪਰਿਵਾਰ ਨੂੰ ਕੋਈ ਵੀ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਰਵਾਂਗੇ। ਪਰ ਜਿਹੜਾ ਸਾਡੇ ਭਰਾ ਦਾ ਘਾਟਾ ਤਾਂ ਨਹੀਂ ਪੂਰਾ ਹੋਣ ਵਾਲਾ, ਪਰ ਪਰਿਵਾਰ ਨੂੰ ਜਿਹੜੀ ਹੈ ਕੋਈ ਵੀ ਲੋੜ ਹੋਵੇ, ਹਮੇਸ਼ਾ ਹੀ ਆਪਣੇ ਭੈਣ ਨੂੰ, ਉਹਨਾਂ ਦੇ ਬੇਟੇ ਨੂੰ ਹਮੇਸ਼ਾ ਆਪਣਾ ਭੈਣ ਭਰਾ ਸਮਝ ਕੇ ਨਾਲ ਰਵਾਂਗੇ।
ਸਰ, ਕੀ ਕਹੋਗੇ ਵੀ ਜਿਸ ਤਰ੍ਹਾਂ ਤੁਹਾਡਾ ਇੱਕ ਸਾਥੀ ਜਿਹੜਾ
ਸਰ, ਉਹਨਾਂ ਦੇ ਪ੍ਰੋਜੈਕਟਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਹਿ ਰਹੇ ਸਾਥੀ ਵਿਧਾਇਕ ਨੇ, ਮੰਤਰੀ ਨੇ, ਉਹ ਕਹਿੰਦੇ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮ ਨੇ।
ਦੇਖੋ, ਸਾਰੇ ਅਧੂਰੇ ਪਏ ਕੰਮ ਪਹਿਲਾਂ ਹੀ ਦੇਖੋ ਐਡਾ ਵੱਡਾ ਉਹਨਾਂ ਨੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਕੌਂਸਲਰ ਸਾਹਿਬਾਨ ਜਿੱਤੇ ਆ ਸਾਰੇ ਉਹਨਾਂ ਦੇ। ਕੱਲ੍ਹ ਵੀ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਹੈ। ਸੋ ਪਰਿਵਾਰ ਦੇ ਨਾਲ ਲੱਗ ਕੇ ਹਮੇਸ਼ਾ ਹੀ ਉਹ ਜਿਹੜਾ ਹਲਕੇ ਦੇ ਜਿਹੜੀ ਹੈ ਵੱਡੀ ਭੈਣ ਸਾਡੀ ਨਾਲ ਹੋ ਕੇ, ਉਹਨਾਂ ਦਾ ਬੇਟਾ ਨਾਲ ਹੋ ਕੇ, ਪੂਰੇ ਕੌਂਸਲਰ ਸਾਹਿਬਾਨ ਨਾਲ ਹੋ ਕੇ, ਮੈਂ ਖੁਦ ਲੁਧਿਆਣੇ ਦਾ ਮੰਤਰੀ ਹਾਂ ਅਤੇ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮਾਂ ਨੂੰ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਹਲਕੇ ਦਾ ਪੂਰਾ ਖਿਆਲ ਰੱਖਿਆ ਜਾਵੇਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਭੋਗ 'ਤੇ ਪਹੁੰਚ ਰਹੇ ਨੇ। ਸੋ ਪਰਿਵਾਰ ਦੇ ਨਾਲ ਜਿੱਥੇ ਮਾਨ ਸਰਕਾਰ ਦਾ ਹਰ ਮੈਂਬਰ ਖੜ੍ਹਾ, ਪਾਰਟੀ ਖੜ੍ਹੀ ਹੈ, ਉੱਥੇ ਅਸੀਂ ਵੀ ਨਾਲ ਹੋ ਕੇ ਪਰਿਵਾਰ ਦੇ, ਹਲਕੇ ਦੇ ਵੀ ਨਾਲ ਖੜ੍ਹ ਕੇ ਹਲਕੇ ਦਾ ਕੋਈ ਵੀ ਅਧੂਰਾ ਕੰਮ ਜਿਹੜਾ ਨਹੀਂ ਰਹੂਗਾ। ਹਲਕੇ ਦੇ ਲਈ ਦਿਨ ਰਾਤ ਜਿਵੇਂ ਉਹ ਮਿਹਨਤ ਕਰਦੇ ਸੀ ਅਤੇ ਪਾਰਟੀ ਹਮੇਸ਼ਾ ਹੀ ਇਹਨਾਂ ਦੇ ਹਲਕੇ ਨੂੰ ਵੀ ਵਧੀਆ ਬਣਾਵਾਂਗੇ।
ਅੱਜ ਜਿੱਥੇ ਵਿਧਾਇਕ Gurpreet Gogi ਦੇ ਅੱਜ ਅੰਤਿਮ ਅਰਦਾਸ ਵਿੱਚ ਕਈ ਨਾਮਵਰ ਸ਼ਖਸੀਅਤਾਂ ਤੋਂ ਇਲਾਵਾ ਰਾਜਨੀਤਿਕ ਪਾਰਟੀ ਦੇ ਲੀਡਰ ਸ਼ਾਮਲ ਹੋਏ ਹਨ, ਉੱਥੇ ਇਸ ਮੌਕੇ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦੇ ਅੰਤਿਮ ਅਰਦਾਸ ਵਿੱਚ ਪਹੁੰਚੇ ਪੰਜਾਬ ਦੇ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ। ਇਸ ਦੌਰਾਨ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ Gurpreet Gogi ਵੱਲੋਂ ਜੋ ਵੀ ਪ੍ਰੋਜੈਕਟ ਲਿਆਂਦੇ ਗਏ ਸਨ, ਉਹਨਾਂ ਵੱਲੋਂ ਉਹ ਪੂਰੇ ਕਰਵਾਏ ਜਾਣਗੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਮੌਕੇ ਹੋਰ ਕੀ ਗੱਲਬਾਤ ਕਹੀ ਗਈ।
ਹਮੇਸ਼ਾ ਵੱਡੀ ਭੈਣ ਦੇ ਨਾਲ ਅਸੀਂ ਖੜ੍ਹੇ ਹਾਂ। ਪਰਿਵਾਰ ਨੂੰ ਕੋਈ ਵੀ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਰਵਾਂਗੇ। ਪਰ ਜਿਹੜਾ ਸਾਡੇ ਭਰਾ ਦਾ ਘਾਟਾ ਤਾਂ ਨਹੀਂ ਪੂਰਾ ਹੋਣ ਵਾਲਾ, ਪਰ ਪਰਿਵਾਰ ਨੂੰ ਜਿਹੜੀ ਹੈ ਕੋਈ ਵੀ ਲੋੜ ਹੋਵੇ, ਹਮੇਸ਼ਾ ਹੀ ਆਪਣੇ ਭੈਣ ਨੂੰ, ਉਹਨਾਂ ਦੇ ਬੇਟੇ ਨੂੰ ਹਮੇਸ਼ਾ ਆਪਣਾ ਭੈਣ ਭਰਾ ਸਮਝ ਕੇ ਨਾਲ ਰਵਾਂਗੇ।
ਸਰ, ਕੀ ਕਹੋਗੇ ਵੀ ਜਿਸ ਤਰ੍ਹਾਂ ਤੁਹਾਡਾ ਇੱਕ ਸਾਥੀ ਜਿਹੜਾ
ਸਰ, ਉਹਨਾਂ ਦੇ ਪ੍ਰੋਜੈਕਟਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਹਿ ਰਹੇ ਸਾਥੀ ਵਿਧਾਇਕ ਨੇ, ਮੰਤਰੀ ਨੇ, ਉਹ ਕਹਿੰਦੇ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮ ਨੇ।
ਦੇਖੋ, ਸਾਰੇ ਅਧੂਰੇ ਪਏ ਕੰਮ ਪਹਿਲਾਂ ਹੀ ਦੇਖੋ ਐਡਾ ਵੱਡਾ ਉਹਨਾਂ ਨੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਕੌਂਸਲਰ ਸਾਹਿਬਾਨ ਜਿੱਤੇ ਆ ਸਾਰੇ, ਉਹਨਾਂ ਦੇ ਕੱਲ੍ਹ ਵੀ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਹੈ। ਸੋ ਪਰਿਵਾਰ ਦੇ ਨਾਲ ਲੱਗ ਕੇ ਹਮੇਸ਼ਾ ਹੀ ਉਹ ਜਿਹੜਾ ਹਲਕੇ ਦੇ ਜਿਹੜੀ ਹੈ ਵੱਡੀ ਭੈਣ ਸਾਡੀ ਨਾਲ ਹੋ ਕੇ, ਉਹਨਾਂ ਦਾ ਬੇਟਾ ਨਾਲ ਹੋ ਕੇ, ਪੂਰੇ ਕੌਂਸਲਰ ਸਾਹਿਬਾਨ ਨਾਲ ਹੋ ਕੇ, ਮੈਂ ਖੁਦ ਲੁਧਿਆਣੇ ਦਾ ਮੰਤਰੀ ਹਾਂ ਤੇ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮਾਂ ਨੂੰ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਹਲਕੇ ਦਾ ਪੂਰਾ ਖਿਆਲ ਰੱਖਿਆ ਜਾਵੇਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਭੋਗ 'ਤੇ ਪਹੁੰਚ ਰਹੇ ਨੇ। ਸੋ ਪਰਿਵਾਰ ਦੇ ਨਾਲ ਜਿੱਥੇ ਮਾਨ ਸਰਕਾਰ ਦਾ ਹਰ ਮੈਂਬਰ ਖੜ੍ਹਾ, ਪਾਰਟੀ ਖੜ੍ਹੀ ਹੈ, ਉੱਥੇ ਅਸੀਂ ਵੀ ਨਾਲ ਹੋ ਕੇ ਪਰਿਵਾਰ ਦੇ, ਹਲਕੇ ਦੇ ਵੀ ਨਾਲ ਖੜ੍ਹ ਕੇ ਹਲਕੇ ਦਾ ਕੋਈ ਵੀ ਅਧੂਰਾ ਕੰਮ ਜਿਹੜਾ ਨਹੀਂ ਰਹੂਗਾ। ਹਲਕੇ ਦੇ ਲਈ ਦਿਨ ਰਾਤ ਜਿਵੇਂ ਉਹ ਮਿਹਨਤ ਕਰਦੇ ਸੀ ਤੇ ਪਾਰਟੀ ਹਮੇਸ਼ਾ ਹੀ ਇਹਨਾਂ ਦੇ ਹਲਕੇ ਨੂੰ ਵੀ ਵਧੀਆ ਬਣਾਵਾਂਗੇ।
ਅੱਜ ਇੱਥੇ ਵਿਧਾਇਕ Gurpreet Gogi ਦੀ ਅੱਜ ਅੰਤਿਮ ਅਰਦਾਸ ਵਿੱਚ ਕਈ ਨਾਮਵਰ ਸ਼ਖਸੀਅਤਾਂ ਤੋਂ ਇਲਾਵਾ ਰਾਜਨੀਤਿਕ ਪਾਰਟੀ ਦੇ ਲੀਡਰ ਸ਼ਾਮਲ ਹੋਏ ਹਨ। ਉੱਥੇ ਹੀ ਇਸ ਮੌਕੇ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦੇ ਅੰਤਿਮ ਅਰਦਾਸ ਵਿੱਚ ਪਹੁੰਚੇ ਪੰਜਾਬ ਦੇ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ। ਇਸ ਦੌਰਾਨ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ Gurpreet Gogi ਵੱਲੋਂ ਜੋ ਵੀ ਪ੍ਰੋਜੈਕਟ ਲਿਆਂਦੇ ਗਏ ਸਨ, ਉਹਨਾਂ ਵੱਲੋਂ ਉਹ ਪੂਰੇ ਕਰਵਾਏ ਜਾਣਗੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਮੌਕੇ ਹੋਰ ਕੀ ਗੱਲਬਾਤ ਕਹੀ ਗਈ।
ਹਮੇਸ਼ਾ ਵੱਡੀ ਭੈਣ ਦੇ ਨਾਲ ਅਸੀਂ ਖੜ੍ਹੇ ਹਾਂ, ਪਰਿਵਾਰ ਨੂੰ ਕੋਈ ਵੀ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਰਵਾਂਗੇ। ਪਰ ਜਿਹੜਾ ਸਾਡੇ ਭਰਾ ਦਾ ਘਾਟਾ ਤਾਂ ਨਹੀਂ ਪੂਰਾ ਹੋਣ ਵਾਲਾ, ਪਰ ਪਰਿਵਾਰ ਨੂੰ ਜਿਹੜੀ ਹੈ ਕੋਈ ਵੀ ਲੋੜ ਹੋਵੇ ਹਮੇਸ਼ਾ ਹੀ ਆਪਣੇ ਭੈਣ ਨੂੰ, ਉਹਨਾਂ ਦੇ ਬੇਟੇ ਨੂੰ ਹਮੇਸ਼ਾ ਆਪਣਾ ਭੈਣ ਭਰਾ ਸਮਝ ਕੇ ਨਾਲ ਰਵਾਂਗੇ।
ਸਰ, ਕੀ ਕਹੋਗੇ ਵੀ ਜਿਸ ਤਰ੍ਹਾਂ ਤੁਹਾਡਾ ਅੱਜ ਇੱਕ ਸਾਥੀ ਜਿਹੜਾ।
ਸਰ, ਉਹਨਾਂ ਦੇ ਪ੍ਰੋਜੈਕਟਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਹਿ ਰਹੇ ਸਾਥੀ ਵਿਧਾਇਕ ਨੇ, ਮੰਤਰੀ ਨੇ, ਉਹ ਕਹਿੰਦੇ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮ ਨੇ।
ਦੇਖੋ, ਸਾਰੇ ਅਧੂਰੇ ਪਏ ਕੰਮ ਪਹਿਲਾਂ ਹੀ ਦੇਖੋ ਐਡਾ ਵੱਡਾ ਉਹਨਾਂ ਨੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਕੌਂਸਲਰ ਸਾਹਿਬਾਨ ਜਿੱਤੇ ਆ ਸਾਰੇ, ਉਹਨਾਂ ਦੇ ਕੱਲ੍ਹ ਵੀ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਹੈ। ਸੋ ਪਰਿਵਾਰ ਦੇ ਨਾਲ ਲੱਗ ਕੇ ਹਮੇਸ਼ਾ ਹੀ ਉਹ ਜਿਹੜਾ ਹਲਕੇ ਦੇ ਜਿਹੜੀ ਹੈ ਵੱਡੀ ਭੈਣ ਸਾਡੀ ਨਾਲ ਹੋ ਕੇ, ਉਹਨਾਂ ਦਾ ਬੇਟਾ ਨਾਲ ਹੋ ਕੇ, ਪੂਰੇ ਕੌਂਸਲਰ ਸਾਹਿਬਾਨ ਨਾਲ ਹੋ ਕੇ, ਮੈਂ ਖੁਦ ਲੁਧਿਆਣੇ ਦਾ ਮੰਤਰੀ ਹਾਂ ਤੇ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮਾਂ ਨੂੰ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਹਲਕੇ ਦਾ ਪੂਰਾ ਖਿਆਲ ਰੱਖਿਆ ਜਾਵੇਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਭੋਗ 'ਤੇ ਪਹੁੰਚ ਰਹੇ ਨੇ। ਸੋ ਪਰਿਵਾਰ ਦੇ ਨਾਲ ਜਿੱਥੇ ਮਾਨ ਸਰਕਾਰ ਦਾ ਹਰ ਮੈਂਬਰ ਖੜ੍ਹਾ, ਪਾਰਟੀ ਖੜ੍ਹੀ ਹੈ, ਉੱਥੇ ਅਸੀਂ ਵੀ ਨਾਲ ਹੋ ਕੇ ਪਰਿਵਾਰ ਦੇ, ਹਲਕੇ ਦੇ ਵੀ ਨਾਲ ਖੜ੍ਹ ਕੇ ਹਲਕੇ ਦਾ ਕੋਈ ਵੀ ਅਧੂਰਾ ਕੰਮ ਜਿਹੜਾ ਨਹੀਂ ਰਹੂਗਾ। ਹਲਕੇ ਦੇ ਲਈ ਦਿਨ ਰਾਤ ਜਿਵੇਂ ਉਹ ਮਿਹਨਤ ਕਰਦੇ ਸੀ ਤੇ ਪਾਰਟੀ ਹਮੇਸ਼ਾ ਹੀ ਇਹਨਾਂ ਦੇ ਹਲਕੇ ਨੂੰ ਵੀ ਵਧੀਆ ਬਣਾਵਾਂਗੇ।
ਅੱਜ ਇੱਥੇ ਵਿਧਾਇਕ Gurpreet Gogi ਦੀ ਅੱਜ ਅੰਤਿਮ ਅਰਦਾਸ ਵਿੱਚ ਕਈ ਨਾਮਵਰ ਸ਼ਖਸੀਅਤਾਂ ਤੋਂ ਇਲਾਵਾ ਰਾਜਨੀਤਿਕ ਪਾਰਟੀ ਦੇ ਲੀਡਰ ਸ਼ਾਮਲ ਹੋਏ ਹਨ। ਉੱਥੇ ਹੀ ਇਸ ਮੌਕੇ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦੇ ਅੰਤਿਮ ਅਰਦਾਸ ਵਿੱਚ ਪਹੁੰਚੇ ਪੰਜਾਬ ਦੇ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ। ਇਸ ਦੌਰਾਨ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ Gurpreet Gogi ਵੱਲੋਂ ਜੋ ਵੀ ਪ੍ਰੋਜੈਕਟ ਲਿਆਂਦੇ ਗਏ ਸਨ, ਉਹਨਾਂ ਵੱਲੋਂ ਉਹ ਪੂਰੇ ਕਰਵਾਏ ਜਾਣਗੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ cabinet ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਮੌਕੇ ਹੋਰ ਕੀ ਗੱਲਬਾਤ ਕਹੀ ਗਈ।
ਹਮੇਸ਼ਾ ਵੱਡੀ ਭੈਣ ਦੇ ਨਾਲ ਅਸੀਂ ਖੜ੍ਹੇ ਹਾਂ। ਪਰਿਵਾਰ ਨੂੰ ਕੋਈ ਵੀ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਰਵਾਂਗੇ, ਪਰ ਜਿਹੜਾ ਸਾਡੇ ਭਰਾ ਦਾ ਘਾਟਾ ਤਾਂ ਨਹੀਂ ਪੂਰਾ ਹੋਣ ਵਾਲਾ, ਪਰ ਪਰਿਵਾਰ ਨੂੰ ਜਿਹੜੀ ਹੈ ਕੋਈ ਵੀ ਲੋੜ ਹੋਵੇ ਹਮੇਸ਼ਾ ਹੀ ਆਪਣੇ ਭੈਣ ਨੂੰ, ਉਹਨਾਂ ਦੇ ਬੇਟੇ ਨੂੰ ਹਮੇਸ਼ਾ ਆਪਣਾ ਭੈਣ ਭਰਾ ਸਮਝ ਕੇ ਨਾਲ ਰਵਾਂਗੇ।
ਸਰ, ਕੀ ਕਹੋਗੇ ਵੀ ਜਿਸ ਤਰ੍ਹਾਂ ਤੁਹਾਡਾ ਅੱਜ ਇੱਕ ਸਾਥੀ ਜਿਹੜਾ
ਸਰ, ਉਹਨਾਂ ਦੇ ਪ੍ਰੋਜੈਕਟਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਹਿ ਰਹੇ ਸਾਥੀ ਵਿਧਾਇਕ ਨੇ, ਮੰਤਰੀ ਨੇ, ਉਹ ਕਹਿੰਦੇ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮ ਨੇ।
ਦੇਖੋ, ਸਾਰੇ ਅਧੂਰੇ ਪਏ ਕੰਮ ਪਹਿਲਾਂ ਹੀ ਦੇਖੋ ਐਡਾ ਵੱਡਾ ਉਹਨਾਂ ਨੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਕੌਂਸਲਰ ਸਾਹਿਬਾਨ ਜਿੱਤੇ ਆ ਸਾਰੇ, ਉਹਨਾਂ ਦੇ ਕੱਲ੍ਹ ਵੀ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਹੈ। ਸੋ ਪਰਿਵਾਰ ਦੇ ਨਾਲ ਲੱਗ ਕੇ ਹਮੇਸ਼ਾ ਹੀ ਉਹ ਜਿਹੜਾ ਹਲਕੇ ਦੇ ਜਿਹੜੀ ਹੈ ਵੱਡੀ ਭੈਣ ਸਾਡੀ ਨਾਲ ਹੋ ਕੇ, ਉਹਨਾਂ ਦਾ ਬੇਟਾ ਨਾਲ ਹੋ ਕੇ, ਪੂਰੇ ਕੌਂਸਲਰ ਸਾਹਿਬਾਨ ਨਾਲ ਹੋ ਕੇ, ਮੈਂ ਖੁਦ ਲੁਧਿਆਣੇ ਦਾ ਮੰਤਰੀ ਹਾਂ ਅਤੇ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮਾਂ ਨੂੰ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਹਲਕੇ ਦਾ ਪੂਰਾ ਖਿਆਲ ਰੱਖਿਆ ਜਾਵੇਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਭੋਗ 'ਤੇ ਪਹੁੰਚ ਰਹੇ ਨੇ। ਸੋ ਪਰਿਵਾਰ ਦੇ ਨਾਲ ਜਿੱਥੇ ਮਾਨ ਸਰਕਾਰ ਦਾ ਹਰ ਮੈਂਬਰ ਖੜ੍ਹਾ, ਪਾਰਟੀ ਖੜ੍ਹੀ ਹੈ, ਉੱਥੇ ਅਸੀਂ ਵੀ ਨਾਲ ਹੋ ਕੇ ਪਰਿਵਾਰ ਦੇ, ਹਲਕੇ ਦੇ ਵੀ ਨਾਲ ਖੜ੍ਹ ਕੇ ਹਲਕੇ ਦਾ ਕੋਈ ਵੀ ਅਧੂਰਾ ਕੰਮ ਜਿਹੜਾ ਨਹੀਂ ਰਹੂਗਾ। ਹਲਕੇ ਦੇ ਲਈ ਦਿਨ ਰਾਤ ਜਿਵੇਂ ਉਹ ਮਿਹਨਤ ਕਰਦੇ ਸੀ ਅਤੇ ਪਾਰਟੀ ਹਮੇਸ਼ਾ ਹੀ ਇਹਨਾਂ ਦੇ ਹਲਕੇ ਨੂੰ ਵੀ ਵਧੀਆ ਬਣਾਵਾਂਗੇ।